ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਮਰੀਨੋ ਕੰਪਨੀ ਮੁਰਦਾਬਾਦ। ਮਰੀਨੋ ਕੰਪਨੀ ਮੁਰਦਾਬਾਦ। ਮਰੀਨੋ ਕੰਪਨੀ ਮੁਰਦਾਬਾਦ। ਮਰੀਨੋ ਕੰਪਨੀ ਮੁਰਦਾਬਾਦ। ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਪੰਜਾਬ ਦਾ ਕਿਸਾਨ ਕਿਤੇ ਨਾ ਕਿਤੇ ਜ਼ਰੂਰ ਕਿਸੇ ਨਾ ਕਿਸੇ ਮਾਰ ਦੇ ਵਿੱਚ ਫਸਦਾ ਜ਼ਰੂਰ ਨਜ਼ਰ ਆਉਂਦਾ, ਕਦੇ ਕੁਦਰਤੀ ਮਾਰ ਤੇ ਕਦੇ ਸਰਕਾਰਾਂ ਦੀ ਮਾਰ, ਪਰ ਹੁਣ ਕੰਪਨੀਆਂ ਦੀ ਮਾਰ। ਕਿਹੜੀਆਂ ਕੰਪਨੀਆਂ ਦੀ ਮਾਰ ਗੱਲ ਦੱਸਣ ਜਾ ਰਿਹਾ ਤੁਹਾਨੂੰ। ਉਹ ਉਹਨਾਂ ਕੰਪਨੀਆਂ ਦੀ ਮਾਰ ਜਿਹੜੇ ਖੇਤਾਂ ਦੇ ਵਿੱਚ ਆਲੂ ਦੀ ਫਸਲ ਜਦੋਂ ਬੀਜਦੀ ਆ, ਤਿਆਰ ਹੋ ਜਾਂਦੀ ਆ, ਦਸੰਬਰ ਜਾਂ ਅਕਤੂਬਰ ਨਵੰਬਰ ਦੇ ਵਿੱਚ ਕੰਟਰੈਕਟ ਕੀਤਾ ਜਾਂਦਾ, ਖੜ੍ਹੀ ਫਸਲ ਨੂੰ ਖਰੀਦ ਲਿਆ ਜਾਂਦਾ। ਕੰਪਨੀਆਂ ਵੱਲੋਂ ਦਸਤਖਤ ਕਰਵਾਏ ਜਾਂਦੇ ਨੇ ਐਫੀਡੇਵਿਟਾਂ 'ਤੇ ਜਾਂ ਕਿਸੇ ਵੀ ਚੀਜ਼ 'ਤੇ ਦਸਤਖਤ ਕਰਵਾਏ ਜਾਂਦੇ ਕਿਸਾਨਾਂ ਤੋਂ ਵੀ ਇਹ ਫਸਲ ਸਾਡੀ ਹੈ, ਚਾਹੇ 500 ਕੁਇੰਟਲ, ਚਾਹੇ 1000 ਕੁਇੰਟਲ, ਚਾਹੇ 400 ਕੁਇੰਟਲ। ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜ਼ਰੂਰ ਕੰਪਨੀਆਂ ਦੇ ਮਨਾਂ ਦੇ ਵਿੱਚ ਬੇਈਮਾਨਾ ਆ ਜਾਂਦਾ ਕਿਸਾਨਾਂ ਦੀ ਫਸਲ ਦੇ ਪ੍ਰਤੀ। ਕੋਈ ਨਾ ਕੋਈ ਨਗੋਸ਼ ਉਸ ਨੂੰ ਮਾੜੀ ਦੱਸ ਕੇ ਕਿਸਾਨ ਨੂੰ ਚੂਨਾ ਲਗਾਉਣ ਦੀ ਕੋਸ਼ਿਸ਼ ਕਰਦੀਆਂ ਨੇ ਉਹ ਕੰਪਨੀਆਂ, ਕਿਉਂਕਿ ਉਹ ਕੰਪਨੀਆਂ ਕਿਤੇ ਨਾ ਕਿਤੇ ਸਰਕਾਰਾਂ ਨਾਲ ਵੀ ਮਿਲੀਆਂ ਹੋ ਸਕਦੀਆਂ ਨੇ। ਸਰਕਾਰਾਂ ਨੂੰ ਅਜਿਹੀਆਂ ਕੰਪਨੀਆਂ 'ਤੇ ਨੱਥ ਪਾਉਣ ਦੀ ਲੋੜ ਆ। ਕਿਸਾਨ ਦੀ ਦਿਨ ਰਾਤ ਦੀ ਮਿਹਨਤ ਕੌਣ ਦੇਵੇਗਾ? ਸਰਕਾਰਾਂ ਦੇਣਗੀਆਂ ਜਾਂ ਕੰਪਨੀਆਂ ਦੇਣਗੀਆਂ? ਕਿਸਾਨ ਦੀ ਲੁੱਟ ਹਰ ਪਾਸੇ। ਪਹਿਲਾਂ ਝੋਨੇ ਦੀ ਫਸਲ ਹੜ੍ਹਾਂ ਨੇ ਤਬਾਹੀ ਕੀਤੀ ਆ ਅਤੇ ਹੁਣ ਆਲੂ ਦੀ ਫਸਲ, ਜੇਕਰ ਵਧੀਆ ਕੁਦਰਤ ਦੀ ਮਾਰ ਆਲੂ ਦੀ ਫਸਲ 'ਤੇ ਨਹੀਂ ਪਈ, ਪਰ ਹੁਣ ਮਾਰ ਕੰਪਨੀਆਂ ਦੀ ਮਾਰ ਪਈ ਹੈ ਕਿਤੇ ਨਾ ਕਿਤੇ। ਇਹ ਉਹ ਕਿਸਾਨ ਨੇ ਜਿਹੜੇ ਆਲੂ ਦੀ ਫਸਲ ਦੇ ਨਾਲ ਜੁੜੇ ਹੋਏ ਨੇ, ਕਈ ਕਈ ਸਾਲਾਂ ਤੋਂ ਲਗਾਤਾਰ ਆਲੂ ਦੀ ਫਸਲ ਦੀ ਖੇਤੀ ਕਰਦੇ ਨੇ, ਆਪਦਾ ਘਰ ਦਾ ਪਾਲਣ ਪੋਸ਼ਣ ਕਰਦੇ ਨੇ ਬੱਚਿਆਂ ਦਾ। ਇਹ ਉਹ ਕਿਸਾਨ ਨੇ, ਪਰ ਅੱਜ ਉਹ ਗੱਡੀ ਵੀ ਖੜ੍ਹੀ ਹੈ ਜਿਹੜੀ ਇਹਨਾਂ ਵੱਲੋਂ ਰੋਕੀ ਗਈ ਆ। ਮਰੀਨੋ ਕੰਪਨੀ ਦਿੱਲੀ ਦੇ ਨਜ਼ਦੀਕ, ਜਿਹਨੇ ਕਿ ਹਜ਼ਾਰਾਂ ਕੁਇੰਟਲ ਨਾਭੇ ਬਲਾਕ ਦੇ ਵਿੱਚ ਖਰੀਦ ਕੀਤਾ, ਐਫੀਡੇਵਿਟ ਭਰੇ ਕਾਗਜ਼ ਲਿਖਤੀ ਰੂਪ ਦੇ ਵਿੱਚ, ਰੇਟ ਕੀਤਾ 10 ਰੁਪਏ, ਪਰ ਇੱਕ ਗੱਡੀ ਤਾਂ ਜ਼ਰੂਰ ਲਹਾ ਲਈ ਜਾਂਦੀ ਹੈ 400 ਤੋਂ 500 ਕੁਇੰਟਲ ਦੀ ਲੱਗਦਾ, ਅਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਗੱਡੀ ਜਾਂਦੀ ਹੈ ਉਸ ਨੂੰ ਕਿਤੇ ਨਾ ਕਿਤੇ ਰਿਜੈਕਟ ਕੀਤਾ ਜਾਂਦਾ। ਕਿਉਂ ਰਿਜੈਕਟ ਕੀਤਾ? ਇੱਕੋ ਖੇਤ ਦਾ ਆਲੂ ਜਦੋਂ ਕੰਪਨੀਆਂ ਖਰੀਦਦੇ ਨੇ, ਕੰਪਨੀ ਆਪਦੇ ਬੰਦਿਆਂ ਨੂੰ ਭੇਜਣ ਖੇਤਾਂ ਦੇ ਵਿੱਚ, ਖੇਤਾਂ ਦੇ ਵਿੱਚ ਭੇਜਣ। ਜਦੋਂ ਕਿਸਾਨ ਦੀ ਗੱਡੀ ਲੋਡ ਹੋ ਕੇ ਜਾਂਦੀ ਤਾਂ ਉੱਥੋਂ ਨਹੀਂ ਕੰਪਨੀ ਰਿਜੈਕਟ ਕਰ ਸਕਦੀ। ਜਦੋਂ ਖੇਤ ਦੇ ਵਿੱਚੋਂ ਆਲੂ ਭਰਿਆ ਜਾਂਦਾ, ਉਦੋਂ ਕਿਸਾਨ ਨੂੰ ਕਿਹਾ ਜਾਂਦਾ ਵੀ ਇਹ ਆਲੂ ਦੀ ਇਸ ਤਰ੍ਹਾਂ ਦੀ ਕੁਆਲਿਟੀ ਹੋਣੀ ਚਾਹੀਦੀ ਆ। ਬਿਲਕੁਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ? ਬੜੇ ਕਿਤੇ ਨਾ ਕਿਤੇ ਦੁਖੀ ਨਜ਼ਰ ਆ ਰਹੇ ਹੋ। ਆਲੂ ਦੀ ਫਸਲ ਦੇ ਖਰਚਾ ਹੀ ਬਹੁਤ ਜ਼ਿਆਦਾ ਆਉਂਦਾ, ਪਰ ਹੁਣ ਜਦੋਂ ਰੇਟ ਉਦੋਂ ਕੰਪਨੀਆਂ ਤੁਹਾਡੇ ਨਾਲ ਠੱਗੀ ਮਾਰ ਰਹੀਆਂ ਨੇ।
ਦੇਖੋ, ਤੁਹਾਡੇ ਮੀਡੀਆ ਰਾਹੀਂ ਅਸੀਂ ਕਹਿੰਦੇ ਆ ਜੀ, ਜਿੰਨੀ ਠੱਗੀ ਕਿਸਾਨ ਨਾਲ ਹੋ ਰਹੀ ਆ, ਇੱਕ ਪਾਸੇ ਤਾਂ ਕਿਸਾਨ ਹੜ੍ਹਾਂ ਨਾਲ ਮਰ ਗਿਆ, ਅਸੀਂ ਵੀ ਮਰੇ ਹੋਈਆਂ, ਪਹਿਲਾਂ ਸਾਡਾ ਝੋਨਾ ਮਰ ਗਿਆ, ਹੁਣ ਸਾਨੂੰ ਆਸ ਤੀ ਜੀ ਆਲੂ ਦੀ। ਅੱਜ ਤੁਹਾਡੇ ਸਾਹਮਣੇ ਆ ਜੀ, ਆਲੂ ਦਾ ਇੰਨਾ ਬੁਰਾ ਹਾਲ ਹੋ ਗਿਆ, 7 ਰੁਪਈਏ ਕਿੱਲੋ ਆਲੂ ਸਾਨੂੰ ਖਰਚਾ ਪੈਂਦਾ, 4.5 ਰੁਪਈਏ ਨੂੰ ਅੱਜ 5 ਰੁਪਈਏ ਨੂੰ ਅਸੀਂ ਮਜਬੂਰ ਹੋ ਕੇ ਵੇਚ ਰਹੇ ਹਾਂ। ਕਿਸਾਨ ਕਰੂ ਕੀ ਕਰੂਗਾ ਜੀ? ਅੱਜ ਤੁਸੀਂ ਦੇਖੋ ਕਿਸਾਨਾਂ ਦੇ, ਕਿਸੇ ਕਿਸਾਨ ਦੇ ਮੂੰਹ 'ਤੇ ਰੌਣਕ ਹੈਗੀ ਆ? ਅੱਜ ਅਸੀਂ ਆਲੂ ਵੇਚਣੇ ਤੇ ਜੇ ਸਾਡਾ ਆਲੂ ਵੇਚਣ ਦਾ ਟਾਈਮ ਆਇਆ, ਅੱਜ ਕੋਈ ਸਾਡਾ ਆਲੂ ਲਹਾਉਣ ਨੂੰ ਵੀ ਤਿਆਰ ਨਹੀਂ ਜੀ। ਇੰਨਾ ਫੈਕਟਰੀਆਂ ਮੱਥ ਕੇ ਸਾਡੇ ਨਾਲ ਧੋਖਾ ਕਰ ਰਹੀਆਂ ਨੇ, ਨਾਲੇ ਵਪਾਰੀ ਰਲ ਗਿਆ। ਸੈਂਟਰ ਸਰਕਾਰਾਂ ਦੀਆਂ ਨੀਤੀਆਂ ਨੇ ਵੱਡੇ ਘਰਾਣਿਆਂ ਨੂੰ ਉੱਚਾ ਚੱਕਣ ਵਾਸਤੇ, ਪੰਜਾਬ ਦੀ ਖੇਤੀ ਨੂੰ ਮਾਰਨ ਵਾਸਤੇ ਸਾਰੀਆਂ ਚਾਲਾਂ ਨੇ ਜੀ ਇਹ। ਉਦੋਂ ਬਾਅਦ ਚ ਜਿਹੜੀਆਂ ਸਾਡੀਆਂ ਸੈਂਟਰ ਦੀਆਂ ਸਰਕਾਰਾਂ ਨੇ, ਉਹ ਨਾਲ ਰਲੀਆਂ ਹੋਈਆਂ ਨੇ ਇਹਨਾਂ ਦੇ।
ਬਿਲਕੁਲ, ਜਦੋਂ ਤੁਸੀਂ ਆਲੂ ਦੀ ਫਸਲ ਬੀਜਦੇ ਹੋ, ਤੁਸੀਂ ਕੰਪਨੀ ਨੂੰ ਕਨੈਕਟ ਕਰਦੇ ਹੋ, ਕੰਪਨੀ ਤੁਹਾਡੇ ਖੇਤਾਂ ਦੇ ਵਿੱਚ ਆਉਂਦੀ ਆ?
ਕੰਪਨੀਆਂ ਸਾਨੂੰ ਆ ਕੇ ਬੀਜ ਵੀ ਦਿੰਦੀਆਂ ਨੇ ਮਾਨ ਸਾਹਿਬ, ਤੇ ਸਾਡੇ ਨਾਲ ਆ ਕੇ ਕਨੈਕਟ ਕਰਦੀਆਂ ਨੇ ਵੀ ਅਸੀਂ ਤੁਹਾਡਾ ਇੰਨਾ ਗੱਟਾ ਲੈਣਾ ਹੀ ਲੈਣਾ। ਉਦੋਂ ਬਾਅਦ ਜਦੋਂ ਕਨੈਕਟ ਕਰਕੇ ਜਾਂਦੀਆਂ ਨੇ, ਅਸੀਂ ਜੇ ਸਾਡਾ ਆਲੂ 25 ਰੁਪਏ ਵੀ ਹੁੰਦਾ, ਅਸੀਂ ਜੋ ਕਨੈਕਟ ਕਰ ਲਿਆ, ਸਾਡੇ ਤੋਂ ਪਹਿਲਾਂ ਲਿਖਤੀ ਰੂਪ 'ਚ ਲੈਂਦੇ ਨਾ, ਸਾਨੂੰ ਉਹੀ ਰੇਟ ਇਹਨਾਂ ਨੂੰ ਆਲੂ ਦੇਣਾ ਪੈਂਦਾ। ਜਿਹੜਾ ਕਿ ਅੱਜ ਸਾਡਾ ਤਾਂ ਕਨੈਕਟ ਕਰਿਆ ਹੋਇਆ, ਇਹ ਜਿੰਨਾ ਸਾਡੇ ਨਾਲ ਕਿਸੇ ਨਾਲ 2000 ਗੱਟਾ ਕਰਿਆ, ਉਹਦਾ 500 ਗੱਟਾ ਲੈ ਕੇ ਉਦੋਂ ਬਾਅਦ 'ਚ ਇਹਨਾਂ ਨੇ ਰਿਜੈਕਟ 'ਚ ਪਾਤਾ ਵੀ ਇਹਨਾਂ ਦੀ ਗੱਡੀ ਰਿਜੈਕਟ ਕਰੋ, ਖੂਹ ਸਿੱਟਣ ਖਾਤੇ ਸਿੱਟਣ, ਉਹੀ ਮੁੜ ਕੇ ਇਹਨਾਂ ਕੋਲੇ ਫੇਰ 4.5 ਨੂੰ ਜਾ ਰਿਹਾ।
ਇਹਦਾ ਮਤਲਬ ਇਹੀ ਹੈ ਨਾ, ਜੇ ਫਿਰ 10 ਰੁਪਏ ਤੋਂ ਉਹਨਾਂ ਨੂੰ ਘੱਟ ਮਿਲਦਾ, ਤਾਂ ਇਸ ਕਰਕੇ ਤੁਹਾਡਾ ਆਲੂ ਰਿਜੈਕਟ ਕੀਤਾ ਜਾਂਦਾ ਕੰਪਨੀਆਂ ਵੱਲੋਂ।
ਬਿਲਕੁਲ ਜੀ, ਇਹਨਾਂ ਨੂੰ ਬਾਹਰੋਂ ਆਲੂ ਆਮ ਮਿਲ ਰਿਹਾ ਜੀ। ਦੇਖੋ, 10 ਰੁਪਈਏ ਵਾਲਾ ਤਾਂ ਉਰੇ ਨਹੀਂ ਚੈੱਕ ਕੀਤਾ ਜਾਂਦਾ ਇਹਨਾਂ ਤੋਂ, ਉੱਥੇ ਜਾ ਕੇ ਰਿਜੈਕਟ ਕਰਦੇ ਨੇ। ਜਿਹੜਾ 4-5 ਰੁਪਈਏ ਮਿਲਦਾ ਜੀ, ਉਰੇ ਬੰਦੇ ਬਿਠਾ ਰੱਖੇ ਨੇ ਇਹਨਾਂ ਨੇ, ਕੱਲ੍ਹ ਫੜੇ ਨੇ ਅਸੀਂ ਆ ਕੇ। ਜਦੋਂ ਸਾਡਾ ਕਿ ਆਲੂ 10 ਰੁਪਈਏ ਵਾਲਾ ਉਰੀ ਚੈੱਕ ਕਰਦੇ, ਉਰੀ ਚੈੱਕ ਕਰਕੇ ਸਾਨੂੰ ਦੱਸਦੇ ਵੀ ਆਹ ਕੁਆਲਿਟੀ 'ਚ ਫਰਕ ਆ, ਅਸੀਂ ਹੋਰ ਖੇਤ ਦਾ ਆਲੂ ਪਾ ਆਉਂਦੇ ਜੀ। ਉੱਥੇ ਜਾ ਕੇ ਇਹਨਾਂ ਨੇ 300 ਕਿਲੋਮੀਟਰ 'ਤੇ ਸਾਡੀ ਗੱਡੀ ਰਿਜੈਕਟ ਕਰਤੀ। ਉੱਥੇ ਇਹਨਾਂ ਨੂੰ ਪਤਾ ਵੀ ਕੋਈ ਕਿਸਾਨ ਕੁਛ ਨਹੀਂ ਕਰ ਸਕਦਾ, ਕਿਸਾਨ ਨੇ ਸਿੱਟਣੀ ਓ ਆ। ਉਹੀ ਆਲੂ ਉਰੇ ਆ ਕੇ ਜੀ ਵਾਪਸ। ਇਹਨਾਂ ਨੇ ਇੱਕ ਇਹ ਵੀ ਸ਼ਰਤ ਆ, ਦੇਖੋ ਨਾਭੇ ਦੀ ਗੱਡੀ ਕੱਟੀ ਆ ਤਾਂ ਨਾਭੇ ਹੀ ਆ ਕੇ ਲੈਣੀ ਚਾਹੀਦੀ ਜੀ, ਕਿਰਾਇਆ ਵੀ ਅਸੀਂ ਤਾਂ ਦੇਵਾਂਗੇ। ਉਹ ਇਹਨਾਂ ਨੂੰ ਫੇਰ ਉਹੀ ਆਲੂ ਫੇਰ 4.5 ਰੁਪਈਏ 5 ਰੁਪਈਏ ਵਾਪਸ ਜਾ ਰਿਹਾ ਜੀ। ਕਿਸਾਨ ਨੇ ਕਿੱਥੇ ਕੀ ਕਰੂਗਾ ਜੀ?
ਬਿਲਕੁਲ, ਜਿਹੜਾ ਤੁਸੀਂ ਆਲੂ 10 ਰੁਪਏ ਦੀ ਗੱਡੀ ਭਰ ਕੇ ਭੇਜੀ ਹੈ ਇੱਥੋਂ, ਉਹ ਗੱਡੀ ਵਾਪਸ ਆਉਂਦੀ ਆ ਤੇ ਉਹੀ ਗੱਡੀ ਫਿਰ ਦੁਬਾਰਾ 4.5 ਰੁਪਏ ਖਰੀਦੀ ਜਾਂਦੀ ਆ।
ਹਾਂਜੀ। ਉਹ ਤਾਂ ਜਦੋਂ ਸਾਡੇ ਲਵੇ ਚਾਰਾ ਹੀ ਨਹੀਂ ਮਾਨ ਸਾਹਿਬ, ਜਾਂ ਤਾਂ ਅਸੀਂ ਨਹਿਰ 'ਚ ਸਿੱਟਾਂਗੇ ਜਾਂ ਅਸੀਂ ਖੇਤ 'ਚ ਸਿੱਟਾਂਗੇ। ਫਿਰ ਜਦੋਂ ਕਿਸਾਨ ਮਰਿਆ ਹੋਇਆ, ਅਗਲਾ ਕਹਿੰਦਾ ਵੀ ਜਿਹੜਾ 4.5 5 ਕੋਈ ਚੱਕਦਾ, ਇੱਕ ਗਲੋਂ ਲਾਹ ਕੇ ਖੇਤ ਵਿਹਲੇ ਕਰਨੇ ਨੇ ਜੀ, ਮੂਹਰੇ ਮੱਕੀ ਬੀਜਣੀ ਆ। ਜੇ ਅਸੀਂ ਮੱਕੀ ਬੀਜਾਂਗੇ ਜੀ, ਦੇਖੋ ਇਹ ਨਹੀਂ ਪਤਾ ਹਜੇ ਕੁਦਰਤ ਦੀ ਮਾਰ ਆ, ਰੱਬ ਨੇ ਗਰਮੀ ਇੰਨੀ ਕਰਤੀ, ਕਣਕ ਦਾ ਵੀ ਪਤਾ ਨਹੀਂ ਜੀ ਸਾਨੂੰ ਤਾਂ ਵੀ ਸਾਡਾ ਕੀ ਬਣਨਾ। ਕਿਸਾਨ ਤਾਂ ਚਾਰੇ ਪਾਸੇ ਅੱਜ ਖੁਦਕਸ਼ੀਆਂ ਵੱਲ ਵਧਣ ਨੂੰ ਤਿਆਰ ਆ ਜੀ, ਵੱਧ ਜੂ ਜੇ ਇਹੀ ਹਾਲਾਤ ਰਹੇ। ਕੰਪਨੀਆਂ ਰਲੀਆਂ ਹੋਈਆਂ ਨੇ, ਸਰਕਾਰਾਂ ਰਲੀਆਂ ਹੋਈਆਂ ਨੇ, ਕਿਸਾਨ ਦੀ ਬਾਂਹ ਕਿਸੇ ਨੇ ਨਹੀਂ ਫੜੀ ਜੀ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ, ਹੱਥਾਂ 'ਚ ਝੰਡੇ ਤਾਂ ਜ਼ਰੂਰ ਨਜ਼ਰ ਆ ਰਹੇ ਨੇ, ਪਰ ਸਰਕਾਰਾਂ ਨਹੀਂ ਮਦਦ ਕਰ ਰਹੀਆਂ, ਕਦੇ ਕੁਦਰਤ ਦੀ ਮਾਰ, ਕਦੇ ਸਰਕਾਰਾਂ ਦੀ ਮਾਰ।
ਹਾਂਜੀ ਹਾਂ, ਸਰਕਾਰਾਂ ਦੀਆਂ ਵੀ ਨੀਤੀਆਂ ਖਰਾਬ ਨੇ ਜੀ। ਬਾਕੀ ਜਿਹੜੇ 10 ਰੁਪਏ ਕਨੈਕਟ ਕਰਿਆ ਜੀ ਆਲੂ ਦਾ, ਜਿਵੇਂ ਬਿਜਾਈ ਆ ਜੀ, ਸਾਨੂੰ 30-31 ਹਜ਼ਾਰ ਤਾਂ ਆਲੂ ਦੀ ਬਿਜਾਈ ਦਾ ਹੀ ਉਹ ਪੈਂਦਾ ਜੀ, ਬੀਜ ਦਾ ਜੀ। ਬਾਕੀ ਜਿਵੇਂ ਪਟਾਸ ਆ, ਡਾਈ ਆ ਜੀ, ਉਹ ਉੱਪਰ ਆ, ਲੇਬਰ ਖਰਚਾ ਉੱਤੇ ਆ। ਹੁਣ ਉਨੇ ਦੇ ਹੀ ਸਾਨੂੰ ਅੱਜ ਮੁੱਲ ਨਹੀਂ ਮਿਲ ਰਿਹਾ ਜੀ ਉਹਦਾ, ਆਲੂ ਦੀ ਉਹਦਾ ਜੀ, ਆਮਦਨ ਦਾ ਜੀ। ਵੀ ਉਹੀ ਗੱਲ ਆ ਜੀ, ਹੁਣ ਇਹ ਸਾਰਾ ਵੀ ਉਹ ਤਾਂ ਚੱਕਣ ਨੂੰ ਕੋਈ ਵੀ ਤਿਆਰ ਨਹੀਂ ਹੈਗਾ ਜੀ। ਉਹ ਤਾਂ ਇੱਕ ਤਰ੍ਹਾਂ ਪਿਛਲੀ ਵਾਰੀ ਵੀ ਕਈ ਵਾਰੀ ਬਣਿਆ ਵੀ ਇਹ ਬਾਅਦ 'ਚ ਖੇਤ 'ਚ ਖੰਡਿਆਉਣੇ ਪੈਂਦੇ ਨੇ ਜੀ ਕਈ ਵਾਰੀ ਤਾਂ।
ਬਿਲਕੁਲ, ਹੱਥ ਦੇ ਵਿੱਚ ਝੰਡੇ ਚੁੱਕਣਾ ਕਿਸੇ ਦਾ ਸ਼ੌਂਕ ਨਹੀਂ ਹੈਗਾ। ਬਹੁਤ ਲੋਕ ਕਮੈਂਟ ਲਿਖਦੇ ਨੇ ਕਿਸਾਨ ਇਸ ਤਰ੍ਹਾਂ ਕਰ ਰਹੇ ਨੇ, ਕਿਸਾਨ ਇਸ ਤਰ੍ਹਾਂ ਕਰ ਰਹੇ ਨੇ। ਜਿਹੜੇ ਕਮੈਂਟ ਲਿਖਦੇ ਨੇ ਕਿਸਾਨਾਂ ਦੇ ਪ੍ਰਤੀ, ਉਹ ਖੇਤਾਂ ਦੇ ਵਿੱਚ ਆ ਕੇ ਕਹੀ ਚੱਕਣ, ਪਜਾਮੇ ਉੱਪਰ ਚੱਕਣ, ਉਹ ਖੇਤ ਦੇ ਵਿੱਚ ਖੇਤੀ ਕਰਨ, ਫਿਰ ਪਤਾ ਲੱਗੂ ਕਿਸਾਨ ਦੀ ਮਿਹਨਤ ਕੀ ਆ। ਹਰ ਇੱਕ ਕਹਿੰਦਾ ਝੰਡੇ ਚੱਕ ਕੇ ਰੋਡ ਰੋਕ ਲੈਂਦੇ, ਰੋਡ ਰੋਕਣ ਨੂੰ ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦਾ। ਗੱਲਬਾਤ ਵੀ ਅਸੀਂ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਹੱਥ ਦੇ ਵਿੱਚ ਝੰਡੇ ਜ਼ਰੂਰ ਨੇ, ਪਰ ਫਸਲ ਨੂੰ ਤੁਹਾਡੀ ਕੋਈ ਨਹੀਂ ਪੁੱਛ ਰਿਹਾ।
ਫਿਰ ਉਸ ਬੁਰੇ ਹਾਲ ਕਰਕੇ ਚੱਕਣੇ ਪੈਂਦੇ ਨੇ ਜੀ ਝੰਡੇ। ਜੇ ਵਧੀਆ ਰੇਟ ਦੇਣ, ਕਾਹਨੂੰ ਝੰਡੇ ਚੱਕੇ ਕੋਈ, ਫਿਰ ਤਾਂ ਆਪੇ ਉਹ ਆ ਜੀ, ਆਹੀ ਚੀਜ਼ ਆ ਜੀ। ਹੋਰ
ਬਿਲਕੁਲ, ਕਹਿੰਦੇ ਰੇਟ ਜੇ ਵਧੀਆ ਮਿਲੇ, ਹੱਥ ਵਿੱਚ ਝੰਡੇ ਕਿਉਂ ਚੱਕੀਏ? ਝੰਡੇ ਚੱਕਣ ਦਾ ਕੋਈ ਸ਼ੌਂਕ ਨਹੀਂ, ਮਿਹਨਤ ਦਾ ਮੁੱਲ ਤਾਂ ਮਿਲਣਾ ਜ਼ਰੂਰੀ ਆ। ਤੁਸੀਂ ਵੀ ਆਲੂ ਦੀ ਖੇਤੀ ਕਰਦੇ ਹੋ?
ਹਾਂਜੀ, ਕਿਤੇ ਤਾਂ ਸਰਕਾਰਾਂ ਤੇ ਫੇਸਬੁੱਕੀ ਕੁਝ ਬੁੱਧੀਜੀਵੀ ਲੋਕ ਫਸਲੀ ਬਦਲਾਅ ਦੀ ਗੱਲ ਕਰਦੇ ਨੇ ਵੀ ਕਣਕ ਝੋਨੇ ਦੇ ਵਿੱਚੋਂ ਕਿਸਾਨਾਂ ਨੂੰ ਬਾਹਰੇ ਨਿਕਲਣਾ ਚਾਹੀਦਾ, ਤੇ ਹੁਣ ਜਦੋਂ ਅਸੀਂ ਬਾਹਰੇ ਨਿਕਲਣ ਦੀ ਕੋਸ਼ਿਸ਼ ਕਰੀ ਆ ਤਾਂ ਅਸੀਂ ਫਸ ਕੇ ਬਹਿ ਗਏ। ਤੇ ਇਹਦਾ ਜ਼ਿੰਮੇਵਾਰ ਕੌਣ ਆ? ਸਰਕਾਰ ਆ ਕਿ ਉਹ ਕੰਪਨੀਆਂ ਨੇ ਜਿਹੜੀਆਂ ਸਾਡੇ ਨਾਲ ਕੰਟਰੈਕਟ ਕਰ ਰਹੀਆਂ ਨੇ, ਜਾਂ ਵਪਾਰੀ ਨੇ, ਜਾਂ ਇਹਨਾਂ ਦੇ ਕੰਪਨੀਆਂ ਦੇ ਛੱਡੇ ਹੋਏ ਦਲਾਲ ਨੇ? ਇਸ ਗੱਲ ਦਾ ਸਾਨੂੰ ਜਵਾਬ ਕੌਣ ਦਊਗਾ ਵੀ ਜੇ ਅਸੀਂ ਫਸਲੀ ਚੱਕਰ 'ਚੋਂ ਅੱਜ ਬਾਹਰੇ ਨਿਕਲੇ ਹਾਂ, ਅਸੀਂ ਆਲੂ ਦੀ ਫਸਲ ਕਰੀ ਆ ਕਣਕ ਦੀ ਖੇਤੀ ਛੱਡ ਕੇ, ਤਾਂ ਹੁਣ ਸਾਡਾ ਕੀ ਬਣੂਗਾ? ਤੇ ਰੇਟ ਨਹੀਂ ਪੂਰਾ ਮਿਲ ਰਿਹਾ, ਅਸੀਂ ਕਿਸ ਤਰ੍ਹਾਂ ਇਸ ਫਸਲੀ ਚੱਕਰ 'ਚੋਂ ਬਾਹਰੇ ਨਿਕਲਾਂਗੇ? ਕਹਿਣ ਨੂੰ ਤਾਂ ਹਰ ਕੋਈ ਕਹਿ ਦਿੰਦਾ ਫੇਸਬੁੱਕ 'ਤੇ ਵੀ ਇਹ ਕਣਕ ਜੀਰੀ ਤੋਂ ਜੀ ਬਾਹਰੇ ਨਿਕਲੋ, ਬਦਲਵੀਆਂ ਫਸਲਾਂ ਬੀਜੋ। ਸਾਡਾ ਮੰਡੀਕਰਨ ਹੈ ਨਹੀਂ ਜੀ ਕਿਤੇ, ਨਾ ਸਾਨੂੰ ਸਟੋਰ ਮਿਲ ਰਹੇ ਨੇ ਕਿਤੇ, ਆਲੂ ਰੱਖਣ ਤੱਕ ਨੂੰ ਸਟੋਰ ਨਹੀਂ ਮਿਲ ਰਹੇ, ਨਾ ਸਟੋਰ ਇਹ ਸਰਕਾਰ ਪਾਸ ਕਰ ਰਹੀ ਆ। ਇਹਨਾਂ ਦੇ ਕੰਪਨੀਆਂ ਦੇ ਆਪਦੇ ਸਟੋਰ ਨੇ ਤੇ ਨਾ ਇਹ ਸਟੋਰਾਂ ਦੇ ਵਿੱਚ ਰਖਾਉਣ ਨੂੰ ਤਿਆਰ ਨੇ ਵੀ ਇਹ ਆਪਦੇ ਆਪ ਨੁਕਸਾਨ ਖਾ ਕੇ ਸਾਨੂੰ ਸਸਤੇ ਰੇਟਾਂ ਦੇ ਉੱਤੇ ਆਲੂ ਵੇਚਣਗੇ। ਚਾਰੇ ਪਾਸਿਓਂ ਮਾਰ ਮਾਰ ਕੇ ਸਕੰਜੇ ਕੱਸ ਕੇ ਕਿਸਾਨਾਂ ਨੂੰ ਜਾਣ ਬੁੱਝ ਕੇ ਸਸਤੇ ਰੇਟਾਂ ਦੇ ਉੱਤੇ ਆਲੂ ਵੇਚਣ ਲਈ ਮਜਬੂਰ ਕੀਤਾ ਜਾ ਰਿਹਾ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਬੜੀ ਮੁਸੀਬਤ ਦੇ ਵਿੱਚ ਕਿਸਾਨ ਕਿਤੇ ਨਾ ਕਿਤੇ ਜ਼ਰੂਰ ਫਸ ਜਾਂਦਾ।
ਨਹੀਂ, ਬਹੁਤ ਮੁਸੀਬਤ ਵਾਲੀ ਉਹ ਗੱਲ ਹੈ ਜੀ ਇਹ। ਜਿਹੜੇ ਹੁਣ ਅਸੀਂ ਆਲੂ ਬੀਜਦੇ ਹਾਂ, ਜੇ ਸਾਨੂੰ ਸਾਡੀ ਫਸਲ ਦੀ ਲਾਗਤ ਦੇ ਆਮਦਨੀ ਨਹੀਂ ਹੋਊਗੀ ਤਾਂ ਮਤਲਬ ਅਸੀਂ ਖੁਦਕੁਸ਼ੀਆਂ ਵੱਲੇ ਵਧਣਗੇ ਜੀ ਕਿਸਾਨ। ਕਿਤੇ ਨਾ ਕਿਤੇ ਫੈਕਟਰੀਆਂ ਵਾਲੇ ਨੇ ਜਿਹੜੇ, ਇਹ ਵੀ ਧੋਖਾ ਹੀ ਕਰ ਰਹੇ ਨੇ ਸਾਡੇ ਨਾਲ।
ਬਿਲਕੁਲ, ਫੈਕਟਰੀਆਂ ਵਾਲੇ ਵੀ ਧੋਖਾ ਕਰ ਰਹੇ ਨੇ, ਪਰ ਕਿਸਾਨ ਨਹੀਂ ਕਿਸੇ ਨਾਲ ਧੋਖਾ ਕਰਦਾ। ਵਪਾਰੀ ਲੋਕ ਵੀ ਧੋਖਾ ਕਰਦੇ ਨੇ, ਸਰਕਾਰਾਂ ਵੀ ਧੋਖਾ ਕਰਦੀਆਂ ਨੇ।
ਧੋਖਾ ਹੋ ਰਿਹਾ ਜੀ ਸਾਡੇ ਨਾਲ। 10 ਰੁਪਏ ਰੇਟ ਕਰਕੇ ਜੀ ਆ 4.5 ਰੁਪਏ ਨੂੰ ਗੱਡੀ ਭਰ ਰਹੇ ਨੇ ਜੀ। ਕੱਲ੍ਹ ਫੜੇ ਨੇ ਸਾਨੂੰ ਇੱਥੇ, ਕੰਪਨੀ ਦੇ ਮੁਲਾਜ਼ਮ ਛੱਡੇ ਹੋਏ ਨੇ ਜੀ ਇੱਥੇ। ਹਾਂਜੀ।
ਬਜ਼ੁਰਗੋ, ਖੇਤੀ ਐਂ ਲੱਗਦਾ ਵੀ ਖੇਤੀ ਇੱਕ ਦਿਨ ਕਿਸਾਨ ਨੂੰ ਛੱਡਣੀ ਪੈ ਜਾਣੀ ਆ।
ਛਡਾਏ ਦੇਣਗੇ ਜੀ, ਹੋਰ ਕੀ ਕਰਨਗੇ? ਕਿਸਾਨ ਦੁਖੀ ਹੋ ਕੇ ਫਿਰ ਛੱਡਣੀ ਪਊ। ਜੇ ਕਿਸਾਨ ਇੱਧਰ ਆਉਂਦਾ, ਕੋਈ ਫਸਲ ਬਦਲ ਕੇ ਬੀਜਦਾ, ਉਹਨੂੰ ਕੋਈ ਲੈਂਦਾ ਨਹੀਂ। ਕਨੈਕਟ ਕਰਿਆ ਨਹੀਂ ਜਾਂ ਲੈ ਰਹੇ, ਦੂਏ ਲੋਟ ਕਿਹੜਾ ਲੈ ਲੂਗਾ? ਹੋਰ ਕਿਸਾਨ ਕਰੂਗਾ ਕੀ? ਦੁਖੀ ਹੋ ਕੇ ਫਿਰ ਖੁਦਕੁਸ਼ੀ ਕਰੂਗਾ ਜੀ।
ਬਿਲਕੁਲ, ਹੁਣ ਫਿਰ ਮਜਬੂਰੀ ਨੂੰ ਘੇਰ ਲੀਆਂ ਗੱਡੀਆਂ।
ਹਾਂਜੀ।
ਘੇਰੀਆਂ ਪਈਆਂ ਜੀ, ਮਜਬੂਰੀ ਨੂੰ ਘੇਰੀਆਂ ਨੇ। ਕਿਹੜਾ ਕੋਈ ਸ਼ੌਂਕ ਤੀ ਜੀ ਝੰਡੇ ਚੱਕਣੇ, ਕਿਹੜਾ ਕੋਈ ਸ਼ੌਂਕ ਆ ਜੀ? ਮਜਬੂਰੀ ਆ, ਜਦ ਤੱਕ ਫਸਲ ਦਾ ਮੁੱਲ ਨਹੀਂ ਮਿਲਦਾ ਜੀ। ਹੁਣ ਪਹਿਲਾਂ ਦੇਖ ਲਓ, ਹੜ੍ਹਾਂ ਨੇ ਮਾਰਤੇ ਜੀਰੀ ਨੂੰ, ਉਹ ਲਾਕੜਾ ਪੈ ਗਿਆ ਜੀ, ਉਹਦਾ ਨਹੀਂ ਕੁਛ ਹੋਇਆ। 4 ਕੁਇੰਟਲ 3 ਕੁਇੰਟਲ ਦੀ ਜੀਰੀ ਨਿਕਲੀ ਆ ਜੀ। ਨਾਲੇ ਤਾਂ ਸਰਕਾਰਾਂ ਕਹੀਆਂ ਨੇ ਵੀ ਕਣਕ ਜੀਰੀ ਚੋਂ ਬਾਹਰ ਨਿਕਲੋ, ਤੇ ਹੁਣ ਆਹ ਕਣਕ ਜੀਰੀ ਚੋਂ ਬਾਹਰ ਨਿਕਲਣ ਆਲੂ ਔਰ ਮੱਕੀ ਹੋਇਆ ਜੀ ਛੱਡ ਲਵੇ।
ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਆ। ਕਿਸਾਨ ਕਿਤੇ ਨਾ ਕਿਤੇ ਬਿਲਕੁਲ ਮੁਸੀਬਤ ਦੇ ਵਿੱਚ ਫਸਦਾ ਨਜ਼ਰ ਆ ਰਿਹਾ ਪੰਜਾਬ ਦਾ ਕਿਸਾਨ। ਸਰਕਾਰਾਂ ਸੁੱਤੀਆਂ ਪਈਆਂ ਨੇ। ਸਰਕਾਰਾਂ ਸਟੇਜਾਂ ਦੇ ਉੱਪਰ ਵੱਡੇ ਵੱਡੇ ਐਲਾਨ ਜ਼ਰੂਰ ਕਰ ਜਾਂਦੀਆਂ ਨੇ ਕਿਸਾਨਾਂ ਦੇ ਹਿੱਤਾਂ ਦੇ ਲਈ, ਅਸੀਂ ਬਿਜਲੀ ਦੇ ਬਿੱਲ ਮਾਫ ਕਰਤੇ, ਅਸੀਂ ਬਹੁਤ ਕੁਝ ਕਰਤਾ, ਪਰ ਕਿਸਾਨਾਂ ਦੇ ਬਿਜਲੀ ਦੇ ਬਿੱਲ ਮਾਫ ਕਰਨ ਨਾਲ ਨਹੀਂ ਕਿਸਾਨ ਦਾ ਫਲ ਪੂਰਾ ਹੋਣਾ। ਕਿਸਾਨ ਨੂੰ ਫਸਲ ਦਾ ਰੇਟ ਮਿਲਣਾ ਚਾਹੀਦਾ। ਕਿਸਾਨ ਅੱਜ ਤਾਹਾਂ ਮਾਰੇ, ਅੱਜ ਗੱਡੀਆਂ ਰੋਕ ਲਈਆਂ ਮਰੀਨੋ ਕੰਪਨੀ ਦੀਆਂ ਨਾਭਾ ਦੇ ਵਿੱਚ, ਧਰਮਕੀ ਦੇ ਵਿੱਚ ਕਿਸਾਨਾਂ ਨੇ, ਜੋ ਕਿ ਅੱਜ 300 ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਫੈਕਟਰੀ ਲੈ ਕੇ ਜਾਂਦਾ ਕਿਸਾਨਾਂ ਦਾ ਆਲੂ, ਜਦੋਂ ਗੱਡੀਆਂ ਲੈ ਕੇ ਜਾਂਦੇ ਨੇ ਉਸ 300 ਕਿਲੋਮੀਟਰ ਤੇ ਕਿਉਂ ਰਿਜੈਕਟ ਕੀਤੇ ਜਾਂਦੇ ਨੇ? ਤਾਂ ਰਿਜੈਕਟ ਖੇਤਾਂ ਦੇ ਵਿੱਚ ਕਰੋ, ਉਹ ਕੰਪਨੀਆਂ ਵੱਲੋਂ ਦਲਾਲ ਛੱਡੇ ਗਏ ਨੇ। ਉਹਨਾਂ ਦਲਾਲਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਉਹ ਦਲਾਲਾਂ ਨੂੰ ਜਿਹੜੇ ਕਿਸਾਨਾਂ ਦੀ ਘੱਟ ਰੇਟ ਤੇ ਫਸਲ ਲੈ ਕੇ ਉਹਨਾਂ ਕੰਪਨੀਆਂ ਨੂੰ ਦਿੰਦੇ ਨੇ। ਸਰਕਾਰਾਂ ਨੂੰ ਵੀ ਚਾਹੀਦਾ ਉਹਨਾਂ ਦਲਾਲਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚੇ ਦਰਜ ਹੋਣੇ ਚਾਹੀਦੇ ਨੇ ਉਹਨਾਂ ਕਿਸਾਨਾਂ ਤੇ ਜਿਹੜੇ ਕਿਸਾਨਾਂ ਨੂੰ ਮਾਰ ਰਹੇ ਨੇ। ਉਹਨਾਂ ਦਲਾਲਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਘੱਟ ਰੇਟ ਤੇ ਫਸਲ ਚੁੱਕਦੇ ਨੇ, ਕਿਉਂਕਿ ਇਹ ਕੱਚੀ ਫਸਲ ਆ। ਜੇਕਰ 4 ਦਿਨ ਧੁੱਪ ਦੇ ਵਿੱਚ 20 ਤੋਂ 25 ਟੈਂਪਰੇਚਰ ਦੇ ਵਿੱਚ ਰਹਿੰਦੀ ਆ ਤਾਂ ਆਲੂ ਦੀ ਫਸਲ ਨਹੀਂ ਬਚ ਸਕਦੀ, ਆਲੂ ਦੀ ਫਸਲ ਖਰਾਬ ਹੋ ਜਾਵੇਗੀ। ਇਹਨੂੰ ਟੈਂਪਰੇਚਰ ਆ ਜਿਹੜਾ 18 ਤੋਂ 20 ਟੈਂਪਰੇਚਰ ਚਾਹੀਦਾ। ਜੇਕਰ ਟੈਂਪਰੇਚਰ ਵੱਧਦਾ ਤਾਂ ਆਲੂ ਦੀ ਫਸਲ ਦਾ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਪਟਾਈ ਚੱਲ ਰਹੀ ਆ। ਪਟਾਈ ਕਰਕੇ ਤਾਂ ਉਹਨੂੰ ਢੱਕਣ ਦੇ ਲਈ 5 ਤੋਂ 7 ਦਿਨ ਤੋਂ ਵੱਧ ਕਿਸਾਨ ਨਹੀਂ ਰੱਖ ਸਕਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।